ਹਾਂਜੀ, ਅਸੀਂ ਅੱਜ ਬੈਕ ਪਾਰਟ ਦੀ ਗਲੇ ਦੀ ਕਟਿੰਗ ਕਰਾਂਗੇ। ਇਹ ਮੈਂ ਪਿਛਲਾ ਹਿੱਸਾ ਚੌਰਸ ਬਣਾਉਣਾ ਹੈ ਗਲਾ, ਅਗਲਾ ਵੀ ਗਲਾ ਚੌਰਸ ਬਣਾਉਣਾ, ਪਿੱਛੇ ਥੋੜ੍ਹੀ ਜਿਹੀ ਕਟਿੰਗ ਕਰਾਂਗੀ। ਇਹ ਮੈਂ ਥੋੜ੍ਹਾ ਜਿਹਾ ਪਹਿਲਾਂ ਦੱਸ ਦਿਆਂ ਤੁਹਾਨੂੰ, ਦੋ ਕੁ ਸਾਲ ਤੱਕ ਦੇ ਬੱਚੇ ਦਾ ਮੈਂ ਬਣਾ ਰਹੀ ਹਾਂ ਸਵੈਟਰ। ਅੱਗੋਂ ਓਪਨ ਅਤੇ ਸੈਵਨਟੀ ਸਿਕਸ ਕੁੰਡੇ ਮੈਂ ਪਾਏ ਆ ਥੱਲਿਓਂ, ਛਿਹੱਤਰ ਕੁੰਡੇ, ਅਤੇ ਇਹ ਤਿੰਨ ਦੋ ਦੋ ਇੱਕ ਦੀ ਕਾਟ ਪਾਈ ਹੈ, ਤਿੰਨ ਦੋ ਪੰਜ ਦੋ ਸੱਤ ਇੱਕ, ਅੱਠ ਇੱਧਰੋਂ ਅੱਠ ਇੱਧਰੋਂ, ਸੋਲਾਂ ਕੁੰਡੇ ਸਾਡੇ ਕੱਟ ਗਏ ਅਤੇ ਬਾਕੀ ਇਹ ਸਾਡੇ ਕੋਲ ਸੱਠ ਕੁੰਡੇ ਰਹਿ ਗਏ। ਠੀਕ ਹੈ, ਜਿਹਦੇ ਵਿੱਚ ਵੀਹ ਕੁੰਡੇ ਆਪਾਂ ਨੇ ਇੱਧਰ ਮੋਢੇ 'ਤੇ ਰੱਖਣੇ ਆ, ਵੀਹ ਕੁੰਡੇ ਇੱਧਰ ਰੱਖਣੇ ਆ। ਅਤੇ ਮੋਢਾ ਮੈਂ ਇਹ ਬਣਾਉਣਾ ਸਾਢੇ ਪੰਜ ਇੰਚ, ਪਰ ਇਹ ਮੇਰਾ ਅਜੇ ਹੁਣ ਚਾਰ ਕੁ ਇੰਚ ਹੈ। ਅਤੇ ਇਹ ਮੈਂ ਗਲੇ ਦਾ ਬਾਰਡਰ ਨਾਲ ਹੀ ਬਣਾ ਬਣਾਉਣਾ, ਤੁਹਾਨੂੰ ਮੈਂ ਦੱਸਦੀ ਹਾਂ। ਚਾਰ ਇੰਚ ਅਤੇ ਇੱਕ ਇੰਚ ਅਸੀਂ ਮੋਢੇ ਦਾ ਬਾਰਡਰ ਬਣਾਵਾਂਗੇ, ਫਿਰ ਗਲੇ ਦੀ ਕਟਿੰਗ ਕਰਾਂਗੇ। ਅਤੇ ਇਸ ਲਈ ਮੈਂ ਤੁਹਾਨੂੰ ਦੱਸਦੀ ਹਾਂ ਤਰੀਕਾ ਕਿਸ ਤਰ੍ਹਾਂ ਬਣਾਉਣਾ ਹੈ। ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਰਫ ਦੱਸ ਦਿੰਦੀ ਹਾਂ। ਇਹ ਦੇਖੋ, ਹੁਣ ਮੈਂ ਸਮਝ ਲਓ ਕਿ ਇਹ ਬਣਾਉਣੇ ਹੈ, ਇਹ ਮੇਰੇ ਕੋਲ ਸੱਠ ਕੁੰਡੇ ਆ ਸਾਰੇ, ਠੀਕ ਹੈ। ਵੀਹ ਆਪਾਂ ਨੇ ਇੱਧਰ ਰੱਖਣੇ ਆ, ਵੀਹ ਇੱਧਰ ਰੱਖਣੇ ਆ ਅਤੇ ਵੀਹ ਇੱਧਰ ਗਲੇ ਦੇ ਕਟਾ ਦੇਣੇ ਆ, ਠੀਕ ਹੈ। ਅਤੇ ਇਹ ਮੈਂ ਵੀਹ ਇੱਥੇ ਜਿਹੜੇ ਰੱਖਣੇ ਆ, ਬੈਕ ਪਾਰਟ ਨਾਲ ਜੋੜਨੇ ਆ, ਇਹਦੇ ਵਿੱਚ ਛੇ ਕੁੰਡੇ ਮੈਂ ਬਾਰਡਰ ਦੇ ਰੱਖਾਂਗੀ ਅਤੇ ਚੌਦਾਂ ਕੁੰਡੇ ਵੈਸੇ ਰੱਖਾਂਗੀ, ਕਿਉਂਕਿ ਇੱਧਰ ਸਾਡੇ ਫਿਰ ਵੀਹ ਹੋ ਜਾਣਗੇ। ਇਹ ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ ਕਿ ਕਿਸ ਤਰ੍ਹਾਂ। ਅਤੇ ਇਹ ਕੁੰਡੇ ਜਿਹੜੇ ਆ ਅਸੀਂ ਵੀਹ ਅਤੇ ਛੇ, ਛੱਬੀ ਅਤੇ ਛੇ, ਬੱਤੀ ਕੁੰਡੇ ਇਹ ਮੈਂ ਬਾਰਡਰ ਦੇ ਇੱਥੇ ਬਣਾਵਾਂਗੀ। ਇਹ ਮੈਂ ਸਿੱਧੀਆਂ ਸਿੱਧੀਆਂ ਸਿਲਾਈਆਂ ਪਾਵਾਂਗੀ ਅਤੇ ਚੌਦਾਂ ਕੁੰਡੇ ਆਪਾਂ ਸਿੱਧੇ ਪੁੱਠੇ ਰੱਖਾਂਗੇ। ਹੈਂ, ਇਹ ਤੁਹਾਨੂੰ ਮੈਂ ਦੱਸਦੀ ਹਾਂ ਹੁਣ ਬਣਾ ਕੇ। ਇਹ ਦੇਖੋ ਜੀ, ਆਪਾਂ ਇਹ ਮੈਂ ਚੌਦਾਂ ਕੁੰਡੇ ਤਾਂ ਇਹਦੇ ਪਾਵਾਂਗੀ। ਇਹ ਤਾਂ ਖੈਰ ਮੇਰੀ ਸਾਰੀ ਸਿਲਾਈ ਹੀ ਸਿੱਧੀ ਬਣੇਗੀ, ਕਿਉਂਕਿ ਮੈਂ ਸਿੱਧੀਆਂ ਸਿੱਧੀਆਂ ਸਿਲਾਈਆਂ ਦਾ ਹੀ ਬਾਰਡਰ ਬਣਾਉਣਾ ਹੈ। ਅਤੇ ਮੁੜਦੀ ਸਿਲਾਈ 'ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਇਹ ਸਾਰੀ ਸਿਲਾਈ ਮੈਂ ਸਿੱਧੀ ਪਾ ਲੈਂਦੀ ਹਾਂ, ਵਾਪਸੀ ਦੀ ਸਿਲਾਈ 'ਤੇ ਤੁਹਾਨੂੰ ਮੈਂ ਦੱਸਦੀ ਹਾਂ ਇਹਦੀ ਕਿਸ ਤਰ੍ਹਾਂ ਕਰਾਂਗੀ ਬਾਰਡਰ। ਇਹ ਦੇਖੋ ਜੀ, ਇਹ ਆਪਾਂ ਹੁਣ ਪੁੱਠੀ ਸਿਲਾਈ 'ਤੇ ਆ ਅਤੇ ਇਹ ਚੌਦਾਂ ਕੁੰਡੇ ਆਪਾਂ ਰੱਖਾਂਗੇ ਪੁੱਠੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਤੇ ਹੁਣ ਵਿੱਚ ਆਪਾਂ ਬੱਤੀ ਕੁੰਡੇ ਸਿੱਧੇ ਪਾਵਾਂਗੇ। ਇੱਕ, ਦੋ, ਤਿੰਨ, ਬੱਤੀ ਪਾ ਕੇ ਬੱਤੀ ਪਾ ਲਵਾਂਗੇ। ਇਹ ਉਨੱਤੀ, ਤੀਹ, ਇਕੱਤੀ ਤੇ ਇਹ ਹੋ ਗਏ ਸਾਡੇ ਬੱਤੀ। ਇਹ ਚੌਦਾਂ ਕੁੰਡੇ ਆਪਾਂ ਨੇ ਪੁੱਠੇ ਪਾਏ ਤੇ ਬੱਤੀ ਸਿੱਧੇ ਤੇ ਚੌਦਾਂ ਫਿਰ ਪੁੱਠੇ ਪਾਣੇ ਆ। ਇਹ ਧਾਗਾ ਅੱਗੇ ਤੇ ਚੌਦਾਂ ਫੇਰ। ਇਹ ਇੱਕ, ਦੋ, ਤਿੰਨ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਇਹ ਚੌਦਾਂ। ਇਹ ਦੇਖੋ, ਹੁਣ ਆਪਾਂ ਨੇ ਇਸੇ ਤਰ੍ਹਾਂ ਅੱਠ ਸਲਾਈਆਂ ਪਾਵਾਂਗੇ। ਇਹ ਚੌਦਾਂ ਕੁੰਡੇ ਇੱਧਰੋਂ ਸਿੱਧੇ, ਇਸ ਚੌ ਇਹ ਸਾਰੀ ਸਿਲਾਈ ਸਿੱਧੀ, ਪੁੱਠੀ ਸਿਲਾਈ ਤੇ ਫਿਰ ਇਹ ਚੌਦਾਂ ਪੁੱਠੇ ਤੇ ਬੱਤੀ ਸਿੱਧੇ ਤੇ ਚੌਦਾਂ ਫਿਰ ਪੁੱਠੇ। ਅੱਠ ਸਲਾਈਆਂ ਇਸ ਤਰ੍ਹਾਂ ਪਾਵਾਂਗੇ। ਇਹ ਥੋੜ੍ਹਾ ਜਿਹਾ ਬਣ ਜਾਏਗਾ ਨਾ, ਫਿਰ ਤੁਹਾਨੂੰ ਪਤਾ ਚੱਲੇਗਾ ਕਿ ਬਾਰਡਰ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ। ਠੀਕ ਹੈ, ਇਸ ਤਰ੍ਹਾਂ ਹੀ ਆਪਾਂ ਪਾਉਂਦੇ ਹਾਂ। ਮੈਂ ਅੱਠ ਸਲਾਈਆਂ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਅਸੀਂ ਅੱਠ ਸਲਾਈਆਂ ਪਾਈਆਂ ਤੇ ਇਹ ਚਾਰ ਇਹ ਵੱਟਾਂ ਬਣ ਗਈਆਂ। ਇੱਕ ਇਹ ਲਾਈਨ ਦੋ ਸਲਾਈਆਂ ਦੀ ਬਣਦੀ ਹੈ, ਅੱਠ ਹੋ ਗਈਆਂ। ਤੇ ਇੱਥੇ ਹੁਣ ਆਪਾਂ ਕਰਾਂਗੇ ਇਹ ਮੋਢੇ ਦੇ ਵੀਹ ਕੁੰਡੇ ਰੱਖਣੇ ਆ। ਚੌਦਾਂ ਕੁੰਡੇ ਤੇ ਇਹ ਹੋ ਗਏ ਹੈ ਨਾ, ਦੋ, ਚਾਰ, ਛੇ, ਇੰਨੇ ਕੁੰਡੇ ਆਪਾਂ ਬੁਣਾਂਗੇ। ਤੇ ਇਹ ਬਾਕੀ ਜਿਹੜੇ ਕੁੰਡੇ ਆ ਇਹ ਬੰਦ ਕਰ ਦਿਆਂਗੇ, ਬਾਰਡਰ ਵਾਲੇ ਛੇ ਕੁੰਡੇ ਇੱਥੇ ਰੱਖ ਕੇ। ਠੀਕ ਹੈ, ਇੱਥੇ ਆਪਾਂ ਬੁਣਦੇ ਹਾਂ। ਮੈਂ ਤੁਹਾਨੂੰ ਬੁਣ ਕੇ ਦਿਖਾਉਂਦੀ ਹਾਂ। ਇਹ ਚੌਦਾਂ ਕੁੰਡੇ ਤਾਂ ਸਾਡੇ ਇਹ ਹੋ ਜਾਣਗੇ, ਵੀਹ ਆਪਾਂ ਨੇ ਟੋਟਲ ਰੱਖਣੇ ਆ। ਠੀਕ ਹੈ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਇਹ ਚੌਦਾਂ ਤੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਵੀਹ ਕੁੰਡੇ ਆਪਾਂ ਰੱਖਣੇ ਆ ਜਿਹੜੇ ਆਪਾਂ ਨੇ ਬੈਕ ਪਾਰਟ ਨਾਲ, ਫਰੰਟ ਨਾਲ ਜੋੜਨੇ ਆ। ਤੇ ਹੁਣ ਜਿਹੜੇ ਵਿਚਲੇ ਕੁੰਡੇ ਆ ਉਹ ਆਪਾਂ ਇਹ ਬੰਦ ਕਰਾਂਗੇ, ਵੀਹ ਕੁੰਡੇ। ਇਹ ਦੇਖੋ ਜੀ, ਇਹ ਇਹਦੇ ਉੱਪਰੋਂ ਦੀ ਇਹਨੂੰ ਉਤਾਰਨਾ ਤੇ ਇਹ ਆਪਾਂ ਇਹ ਬੰਦ ਕਰਤਾ। ਇਹ ਵੀ ਕੁੰਡੇ ਇੱਥੋਂ ਵੀਹ ਕੁੰਡੇ ਜਿਹੜੇ ਆਪਾਂ ਬੰਦ ਕਰ ਦਿਆਂਗੇ। ਦੋ ਹੋ ਗਏ, ਇਹ ਤਿੰਨ, ਚਾਰ, ਪੰਜ। ਇਹ ਦੇਖੋ ਜੀ, ਇਹ ਹੋ ਗਏ ਸਾਡੇ ਉੱਨੀ ਤੇ ਇਹ ਵੀਹ ਹੋ ਗਏ ਕੁੰਡੇ ਸਾਡੇ, ਠੀਕ ਹੈ। ਇਹ ਦੋ, ਚਾਰ, ਪੰਜ ਤੇ ਇਹ ਛੇ, ਛੇ ਕੁੰਡੇ ਸਾਡੇ ਇੱਥੇ ਬਾਰਡਰ ਦੇ ਰਹਿ ਗਏ। ਇਹ ਸਿੱਧੇ ਪਾਸੇ ਤੋਂ ਸਾਡੇ ਸਾਰੇ ਕੁੰਡੇ ਸਿੱਧੇ ਪੈਣਗੇ। ਤੇ ਇਹ ਦੇਖੋ ਜੀ, ਇਹ ਗਲੇ ਦਾ ਨਾ ਬਾਰਡਰ ਨਾਲ ਹੀ ਬਣ ਜਾਂਦਾ, ਬਸ ਇਹ ਨਾਲ ਹੀ ਨਿੱਟ ਹੋ ਜਾਣਾ ਗਲਾ ਪੂਰਾ ਤੇ ਆਪਾਂ ਨੂੰ ਫਾਲਤੂ ਇੱਦਾਂ ਕੁਛ ਬਣਾਉਣਾ ਹੀ ਨਹੀਂ ਪੈਣਾ। ਇਹ ਬੜਾ ਈਜ਼ੀ ਹੈ ਔਰ ਵਧੀਆ ਵੀ ਲੱਗਦਾ ਔਰ ਕੰਮ ਵੀ ਕਿੰਨਾ ਘੱਟ ਹੋ ਜਾਂਦਾ, ਕਿਉਂਕਿ ਇਹ ਦੇਖੋ, ਇਹ ਸਾਡਾ ਇਹ ਗਲੇ ਦੇ ਵਿਚਲੇ ਕੁੰਡੇ ਬੰਦ ਹੋ ਗਏ ਤੇ ਇਹ ਬਾਰਡਰ ਦੇ ਦੋਨਾਂ ਪਾਸੇ ਨਾਲ ਬਣਨਗੇ। ਇਹ ਬਸ ਚਾਰ ਕੁ ਸਿਲਾਈਆਂ ਅਸੀਂ ਹੋਰ ਪਾਉਣੀ ਹੈ, ਮੋਢੇ ਦੀ ਲੈਂਥ ਪੂਰੀ ਹੋ ਜਾਏਗੀ। ਤੇ ਇਹ ਪੁੱਠੇ ਪਾਸੇ ਤੋਂ ਆਪਾਂ ਫਿਰ ਇਹ ਪਾਵਾਂਗੇ ਪੁੱਠੇ ਕੁੰਡੇ ਚੌਦਾਂ, ਇਹ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੇ ਇਹ ਛੇ ਕੁੰਡੇ ਸਾਡੇ ਸਿੱਧੇ ਪੈਣਗੇ ਜਿਹੜੇ ਆਪਾਂ, ਕਿਉਂਕਿ ਬਾਰਡਰ ਆਪਾਂ ਸਿੱਧੇ ਸਿੱਧੇ ਕੁੰਡਿਆਂ ਦਾ ਬਣਾ ਰਹੇ ਹਾਂ ਨਾ। ਇੱਕ, ਦੋ, ਤਿੰਨ, ਚਾਰ, ਇਹ ਲਾਸਟ ਵਾਲਾ ਇੱਕ ਕੁੰਡਾ ਆਪਾਂ ਇੱਧਰੋਂ ਪੁੱਠਾ ਬੁਣ ਲੈਂਦੇ ਹਾਂ। ਇਹ ਕੁੰਡਾ ਇੱਧਰੋਂ ਆਪਾਂ ਨੇ ਉਤਾਰ ਲਿਆ ਤੇ ਇਹ ਸਾਡੇ ਛੇ, ਇਹ ਸਾਰੀ ਸਿਲਾਈ ਫਿਰ ਸਿੱਧੀ ਸਿੱਧੇ ਪਾਸੇ ਤੋਂ। ਇਹ ਬਸ ਦੋ ਤਿੰਨ ਸਿਲਾਈਆਂ ਦੀ ਬੈਕ ਪਾਰਟ 'ਤੇ ਆਪਾਂ ਨੇ ਸ਼ੇਪ ਦੇਣੀ ਹੈ। ਕਈ ਵਾਰੀ ਵੈਸੇ ਨਹੀਂ ਵੀ ਆਪਾਂ ਪਿੱਛੇ ਕਾਟ ਪਾਉਂਦੇ, ਪਰ ਇਹ ਥੋੜ੍ਹਾ ਜਿਹਾ ਈਜ਼ੀ ਜਿਹਾ ਹੋ ਜਾਂਦਾ, ਪਿੱਛੇ ਉੱਪਰ ਤੱਕ ਅਨਕੰਫਰਟੇਬਲ ਛੋਟੇ ਬੱਚੇ ਦਾ ਕਈ ਵਾਰੀ ਲੱਗਦਾ, ਤਾਂ ਇਸ ਲਈ ਮੈਂ ਹਲਕੀ ਜਿਹੀ ਪਿੱਛੇ ਵੀ ਸ਼ੇਪ ਦੇ ਦਿੱਤੀ। ਦੇਖੋ ਜੀ, ਪੁੱਠੀ ਸਿਲਾਈ ਫਿਰ ਸਾਡੀ ਸਾਰੀ ਪੁੱਠੀ ਪਏਗੀ ਤੇ ਇਹ ਛੇ ਕੁੰਡੇ ਜਿਹੜੇ ਆ ਉਹ ਸਿੱਧੇ ਪੈਣਗੇ, ਚੌਦਾਂ ਕੁੰਡੇ ਸਾਡੇ ਪੁੱਠੇ। ਦੇਖੋ ਜੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ। ਤੇ ਇਹ ਸਾਡੇ ਛੇ ਕੁੰਡੇ ਜਿਹੜੇ ਆ ਇੱਧਰੋਂ ਸਿੱਧੇ। ਹੁਣ ਆਪਾਂ ਨਾਪ ਕੇ ਦੇਖਦੇ ਹਾਂ ਵੀ ਇਹ ਸਾਡਾ ਕਿੰਨਾ ਮੋਢਾ ਹੁਣ ਹੋ ਗਿਆ ਪੂਰਾ। ਜੇ ਘੱਟ ਹੈ ਤਾਂ ਇੱਕ ਦੀ ਸਿਲਾਈ ਹੋਰ ਪਾ ਲਾਂਗੇ ਤੇ ਜੇ ਪੂਰਾ ਹੋ ਗਿਆ ਤਾਂ ਠੀਕ ਹੈ। ਆਹ ਦੇਖੋ, ਇਹ ਸਾਡਾ ਇਸੇ ਤਰ੍ਹਾਂ ਆਪਾਂ ਇੱਧਰ ਬਣਾ ਲਾਂਗੇ। ਇਹ ਸਾਡੇ ਗਲੇ ਦੀ ਥੋੜ੍ਹੀ ਜਿਹੀ ਸ਼ੇਪ ਆ ਗਈ। ਆਹ ਦੇਖੋ, ਤੇ ਇਹ ਸਾਡਾ ਮੋਢਾ ਹੋ ਗਿਆ ਪੂਰਾ। ਅਸੀਂ ਦੋ ਸਿਲਾਈਆਂ ਹੋਰ ਪਾ ਲੈਂਦੇ ਹਾਂ, ਠੀਕ ਹੈ। ਥੋੜ੍ਹਾ ਜਿਹਾ ਲੂਜ਼ ਲੂਜ਼ ਅੱਛਾ ਲੱਗਦਾ। ਮੈਂ ਦੋ ਸਿਲਾਈਆਂ ਹੋਰ ਪਾ ਕੇ ਤੇ ਫਿਰ ਇਸ ਸਾਈਡ ਦਾ ਵੀ ਉਨਾ ਹੀ ਬਣਾ ਲਵਾਂਗੇ। ਇਹ ਦੇਖੋ ਜੀ, ਮੈਂ ਦੋ ਹੋਰ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਪਹਿਲਾ ਕੁੰਡਾ ਆਪਾਂ ਨੇ ਉਤਾਰਿਆ ਤੇ ਇਹ ਬੁਣਿਆ। ਜੀ, ਇਹ ਸਾਡਾ ਪਿਛਲੇ ਹਿੱਸੇ ਦਾ ਗਲਾ ਹੋ ਗਿਆ ਪੂਰਾ। ਹੁਣ ਇਹ ਕਿੰਨੀਆਂ, ਦੋ ਚਾਰ ਦੋ ਚਾਰ ਛੇ ਸਿਲਾਈਆਂ ਹੁਣ ਮੈਂ ਇੱਧਰ ਵੀ ਪਾ ਲਾਂਗੀ ਇਸੇ ਤਰ੍ਹਾਂ ਇਹ ਬਾਰਡਰ ਦੀਆਂ, ਠੀਕ ਹੈ। ਛੇ ਸਿਲਾਈਆਂ ਪਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਇਹ ਆਪਾਂ ਨੇ ਇਸੇ ਤਰ੍ਹਾਂ ਬਣਾਉਣਾ ਹੈ। ਇਹ ਧਾਗਾ ਹੀ ਇੱਥੋਂ ਕੱਟ ਕਰ ਲੈਂਦੇ ਹਾਂ ਜਾਂ ਮੈਂ ਹੋਰ ਲਗਾ ਲੈਂਦੀ ਹਾਂ ਧਾਗਾ। ਹਾਂ ਦੇਖੋ, ਆਪਾਂ ਨੇ ਇਹ ਸਿੱਧੀ ਸਿਲਾਈ ਪਾਈ ਹੋਈ ਸੀ ਨਾ, ਹੁਣ ਪੁੱਠੀ ਪਾਣੀ ਸੀ ਤੇ ਇੱਧਰ ਪੁੱਠੀ ਹੀ ਪਾਵਾਂਗੇ ਆਪਾਂ। ਇੱਕ ਪਹਿਲਾ ਕੁੰਡਾ ਮੈਂ ਬੁਣ ਲੈਂਦੀ ਹਾਂ ਤੇ ਇਹਨੂੰ ਆਪਾਂ ਇਹ ਛੇ ਕੁੰਡੇ ਸਾਡੇ ਇੱਧਰੋਂ ਸਿੱਧੇ ਪੈਣਗੇ। ਇਹ ਇੱਕ ਤਾਂ ਹੋ ਗਿਆ ਪਹਿਲਾ, ਦੋ, ਤਿੰਨ, ਚਾਰ, ਪੰਜ ਤੇ ਇਹ ਸਾਡਾ ਹੋ ਗਿਆ ਛੇਵਾਂ ਕੁੰਡਾ ਤੇ ਚੌਦਾਂ ਕੁੰਡੇ ਪੁੱਠੇ। ਇਹ ਧਾਗਾ ਆਪਾਂ ਸੂਈ ਨਾਲ ਇਹਨੂੰ ਫਿਰ ਵਿੱਚ ਦੇ ਦਿਆਂਗੇ।
ਇੱਥੇ ਹੁਣ ਮੇਰੀਆਂ ਇਹ ਛੇ ਸਲਾਈਆਂ ਪੈਣਗੀਆਂ ਬਿਲਕੁਲ ਐਸੇ ਤਰ੍ਹਾਂ ਹੀ, ਸਿੱਧੀ, ਸਾਰੀ ਸਿੱਧੀ ਤੇ ਪੁੱਠੀ ਸਿਲਾਈ ਤੇ ਪਹਿਲਾ ਕੁੰਡਾ ਆਪਾਂ ਨੇ ਉਤਾਰਨਾ ਹੈ, ਪੰਜ ਕੁੰਡੇ ਸਿੱਧੇ ਤੇ ਚੌਦਾਂ ਕੁੰਡੇ ਪੁੱਠੇ। ਇਹ ਇੱਕ ਸਿਲਾਈ ਹੋ ਗਈ ਸਾਡੀ, ਪੰਜ ਹੋਰ ਪਾਵਾਂਗੀ ਮੈਂ, ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ, ਇਹ ਦੇਖੋ ਜੀ, ਸਾਡਾ ਬੈਕ ਪਾਰਟ ਦਾ ਗਲਾ ਚੌਰਸ ਤਿਆਰ ਹੋ ਗਿਆ। ਠੀਕ ਹੈ, ਇਹ ਛੋਟਾ ਸਵੈਟਰ ਹੈ ਤੇ ਇਸ ਲਈ ਆਪਾਂ ਨੇ ਥੋੜੇ ਕੁੰਡੇ ਰੱਖੇ ਹੈ। ਸੇਮ ਤਰੀਕਾ ਹੀ ਹੈ ਵੱਡਾ ਸਵੈਟਰ ਬਣਾਉਣ ਦਾ ਵੀ, ਜਿੰਨੇ ਕੁੰਡੇ ਹੋਣ ਤੁਸੀਂ, ਇਹ ਮੋਢਿਆਂ ਤੇ ਮੈਂ ਵੀਹ ਰੱਖੇ ਆ ਨਾ, ਤੁਸੀਂ ਓਨੇ ਜ਼ਿਆਦਾ ਰੱਖ ਲਓ ਤੇ ਜਿਹੜੇ ਬਾਕੀ ਵਿੱਚੋਂ ਬੰਦ ਕਰਨੇ ਆ, ਬਾਰਡਰ ਦੇ ਕੁੰਡੇ ਰੱਖ ਲੈਣੇ ਆ। ਇਹਦੇ ਨਾਲ ਇਹ ਮੋਢੇ ਵਾਲੇ ਹਿੱਸੇ ਤੇ ਬਾਰਡਰ ਦੇ ਕੁੰਡੇ ਦੇ ਰੱਖਣੇ ਆ ਦੋਨੋਂ, ਤੇ ਜਿੰਨੇ ਗਲੇ ਤੇ ਬੰਦ ਕਰਨੇ ਆ ਬੰਦ ਕਰਕੇ, ਤੇ ਇਸੇ ਤਰ੍ਹਾਂ ਸੇਮ ਬਣੇਗਾ। ਵੱਡੇ ਵੱਡੇ ਸਵੈਟਰ ਦਾ ਵੀ ਗਲਾ ਇਸੇ ਤਰ੍ਹਾਂ ਬਣੇਗਾ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਏਗੀ ਤੇ ਫਿਰ ਆਪਾਂ ਮਿਲਦੇ ਹਾਂ ਨਵੇਂ ਵੀਡੀਓ ਵਿੱਚ।